ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਨੂੰ ਇੱਕ ਚੀਜ਼ ਦਿਖਾਉਂਦੇ ਹਾਂ ਤੇ ਉਹਦੀ ਰਾਏ ਤੁਸੀਂ ਮੈਨੂੰ ਦੇਣੀ ਹੈ ਕਮੈਂਟ ਦੇ ਵਿੱਚ, ਜੇ ਚੰਗੀ ਲੱਗੀ ਤਾਂ। ਆਹ ਦੇਖੋ, ਇਹ ਆ ਆਪਣੇ ਘਰ ਦਾ ਜਾਣੀ ਕਿ ਨਾ ਇਹ ਵਿਹੜਾ ਹੈ, ਉੱਥੋਂ ਲੈ ਕੇ ਇੱਧਰ ਇਹ ਸਾਰਾ ਕੱਚਾ ਹੈ। ਇੱਧਰੋਂ ਸਾਰਾ ਕੱਚਾ ਹੈ। ਇਹਦੇ ਤੁਸੀਂ ਮੈਨੂੰ ਇਹ ਦੱਸਣਾ ਹੈ ਕਿ ਇੱਥੇ ਮੇਰਾ ਇਰਾਦਾ ਤਾਂ ਹੈਗਾ ਘਾਹ ਲਾਉਣ ਦਾ, ਕਿ ਘਾਹ ਲੱਗ ਜੇ ਤਾਂ ਨਾਲੇ ਤਾਂ ਗਰੀਨਰੀ ਆ ਜੂਗੀ ਤੇ ਨਾਲੇ ਨੈਚੁਰਲ ਚੀਜ਼ ਹੈ, ਬਹੁਤ ਸੋਹਣਾ ਲੱਗੂਗਾ, ਜਿਵੇਂ ਮਰਜ਼ੀ ਬੰਦਾ ਬੈਠਾ ਰਹੇ। ਤੇ ਘਰਦਿਆਂ ਦੀ ਰਾਏ ਹੈਗੀ ਆ ਵੀ ਇੱਥੇ ਫਰਸ਼ ਲਾ ਦੇ। ਹੁਣ ਦੋ ਚਿੱਤਾ ਚੇਤਾ ਤੁਸੀਂ ਦੱਸਣਾ ਕਿ ਕੀ ਕੀਤਾ ਜਾਵੇ, ਫਰਸ਼ ਲਾਈਏ ਕਿ ਘਾਹ ਲਾਈਏ? ਸੁਝਾਅ ਜ਼ਰੂਰ ਦੇਣਾ।
दो भाई है।
ਹੂੰ।
दो बड़ा है।
ਹੂੰ।
वो है।
ਹਾਂ, ਇੱਕ ਹੋਰ।
उसका शादी नहीं हुआ?
ਨਹੀਂ, ਉਹਦਾ ਨਹੀਂ ਹੋਇਆ ਵੀ। ਹਾਂ, ਉਹਦਾ ਹੁਣ ਕਰਾਂਗੇ।